ਕਿ ਦੁਨੀਆ ਦੇ ਵਿੱਚ ਨਾ ਮੁਲਕ ਵੱਡਾ, ਨਾ ਕਿਸੇ ਮੁਲਕ ਦਾ ਕਲਚਰ ਵੱਡਾ, ਨਾ ਕੋਈ ਧਰਮ ਵੱਡਾ, ਨਾ ਕੋਈ ਹੋਰ ਵੱਡਾ, ਵੱਡਾ ਮਨੁੱਖ ਹੁੰਦਾ। ਤੱਕ ਵੀ ਹਲੇ ਤੱਕ ਤਾਂ ਕਿਸੇ ਵੱਡੇ ਤੋਂ ਵੱਡੇ ਸਾਇੰਸਦਾਨ ਤੋਂ ਵੀ ਪੰਜ ਸੱਤ ਪਰਸੈਂਟ ਤੋਂ ਵੱਧ ਆਪਣਾ ਬ੍ਰੇਨ ਵਰਤ ਹੀ ਨਹੀਂ ਹੋਇਆ। ਤੇ ਤੁਹਾਡੇ ਕੋਲ ਬਹੁਤ ਵੱਡਾ ਬ੍ਰੇਨ ਆ। ਤੁਸੀਂ ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਚਰਨ ਸਿੰਘ ਸ਼ੇਰਗਿੱਲ ਜੀ, ਸਰਦਾਰ ਸੁਰਿੰਦਰ ਢੀਂਡਸਾ ਜੀ ਤੇ ਮੇਰੇ ਬਹੁਤ ਹੀ ਪਿਆਰੇ ਦੋਸਤ ਪ੍ਰੋਫੈਸਰ ਡਾਕਟਰ ਮਨਜਿੰਦਰ ਸਿੰਘ ਜੀ, ਕਾਲਜ ਦੇ ਪ੍ਰਿੰਸੀਪਲ ਸ਼ਮਸ਼ਾਦ ਜੀ ਮੇਰੇ ਛੋਟੇ ਭਰਾ ਨੇ, ਮੈਡਮ ਪਰਮਜੀਤ ਪ੍ਰਿੰਸੀਪਲ ਸਕੂਲ। ਤੇ ਮੈਂ ਅਸਲ 'ਚ ਸੱਚੀ ਗੱਲ ਇਹ ਆ ਵੀ ਹੁਣ ਮੇਰੇ 'ਚ ਬੋਲਣ ਦੀ ਕੋਈ ਗੱਲ 'ਚ ਹੀ ਨਹੀਂ ਮੈਥੋਂ ਬਣ ਰਹੀ। ਕਿਉਂ? ਕਿਉਂਕਿ ਮਨਜਿੰਦਰ ਹੋਰਾਂ ਨੇ ਬਹੁਤ ਹੀ ਖੂਬਸੂਰਤ ਗੱਲਾਂ ਕੀਤੀਆਂ ਨੇ, ਬਹੁਤ ਉੱਚ ਪਾਏ ਦੀਆਂ ਗੱਲਾਂ ਕੀਤੀਆਂ ਨੇ ਤੇ ਜੀਵਨ ਨੂੰ ਸਮਝਣ ਦੀਆਂ ਗੱਲਾਂ ਕੀਤੀਆਂ ਨੇ। ਇੱਕ ਇੱਕ ਗੱਲ ਉਹਨਾਂ ਦੀ ਮੋਤੀ ਵਾਂਗ ਸੀ ਤੇ ਮੈਂ ਉਹਨਾਂ ਨੂੰ ਬੇਸ਼ੱਕ ਲੰਮੇ ਸਮੇਂ ਤੋਂ ਜਾਣਦਾ, ਪਰ ਅੱਜ ਵਾਲਾ ਜਿਹੜਾ ਉਹਨਾਂ ਨੇ ਵਿਦਿਆਰਥੀਆਂ ਦੇ ਲੈਵਲ ਤੇ ਆ ਕੇ ਤੁਹਾਨੂੰ ਬਿਲਡ ਕਰਨ ਲਈ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹ ਬਹੁਤ ਖੂਬਸੂਰਤ ਨੇ। ਮੈਂ ਬਹੁਤਾ ਸਮਾਂ ਨਹੀਂ ਲਵਾਂਗਾ, ਮੈਂ ਸਿਰਫ ਤੁਹਾਨੂੰ ਇੱਕ ਦੋ ਗੱਲਾਂ ਇਹਨਾਂ ਦੇ ਲੈਕਚਰ ਦੇ ਸਪਲੀਮੈਂਟ 'ਚ ਹੀ ਕਹਿਣਾ ਚਾਹਾਂਗਾ ਕਿ ਉਹਨਾਂ ਨੇ ਤੁਹਾਨੂੰ ਇੱਕ ਸੂਤਰ ਦਿੱਤਾ, ਜੇ ਤੁਸੀਂ ਸਮਝ ਸਕੇ ਹੋ, ਬੜਾ ਖੂਬਸੂਰਤ, ਕਿ ਕਿਤਾਬਾਂ ਪੜ੍ਹ ਲੈਣੀਆਂ ਹੈ ਨਾ ਜਾਂ ਸੁਣ ਲੈਣਾ, ਇਹ ਕੋਈ ਬਹੁਤਾ ਮਹੱਤਵਪੂਰਨ ਨਹੀਂ ਹੁੰਦਾ। ਮਹੱਤਵਪੂਰਨ ਹੁੰਦਾ ਉਹਨਾਂ ਨੂੰ ਸਮਝਣਾ ਕਿਵੇਂ ਆ। ਐਜੂਕੇਸ਼ਨ ਲੈਣੀ ਤੇ ਨੌਲੇਜ ਲੈਣਾ, ਦੋਨਾਂ 'ਚ ਬਹੁਤ ਵੱਡਾ ਫਰਕ ਆ। ਲਿਟਰੇਸੀ ਆ, ਤੁਹਾਨੂੰ ਲਿਖਣਾ ਆ ਗਿਆ। ਸਾਡੇ ਨਵੇਂ ਵਿਦਿਆਰਥੀ ਦੀ ਵੱਡੀ ਸਮੱਸਿਆ ਇਹ ਬਣਦੀ ਜਾਂਦੀ ਹੈ, ਡਾਕਟਰ ਸਾਹਿਬ ਵੀ ਰਿਸਰਚ ਕਰਾਉਂਦੇ ਨੇ, ਮੇਰਾ ਵੀ ਥੋੜ੍ਹਾ ਬਹੁਤ ਵਾਹ, ਕਿ ਅਸੀਂ ਸੋਚਣਾ ਛੱਡਤਾ, ਅਸੀਂ ਅੱਖਰਾਂ ਨੂੰ ਜਗਾਉਂਦੇ ਨਹੀਂ। ਹੁਣ ਤੁਹਾਨੂੰ ਉਹਨਾਂ ਨੇ ਅੱਖਰ ਜਗਾ ਜਗਾ ਕੇ ਦਿਖਾਏ ਆ ਨਾ। ਜਿੰਨਾ ਚਿਰ ਸਾਨੂੰ ਇਹ ਸਮਝ ਨਹੀਂ ਲੱਗਦੀ, ਓਨਾ ਚਿਰ ਅਸੀਂ ਜ਼ਿੰਦਗੀ ਨੂੰ ਸਮਝ ਨਹੀਂ ਸਕਦੇ। ਜਿੰਨਾ ਚਿਰ ਸਮਝ ਨਹੀਂ ਸਕਦੇ, ਕਾਮਯਾਬ ਨਹੀਂ ਹੋ ਸਕਦੇ। ਕਾਮਯਾਬ ਹੋਣ ਲਈ ਤੁਹਾਨੂੰ ਉਹਨਾਂ ਨੇ ਆਪਣੇ ਜੀਵਨ ਚੋਂ ਵੀ ਹਵਾਲੇ ਦਿੱਤੇ ਨੇ, ਹਰੇਕ ਦੇ ਵਰਤਾਂਤ ਨੇ। ਮੇਰੇ ਜੀਵਨ ਦਾ ਆਪਣਾ ਵਰਤਾਂਤ ਆ, ਬਹੁਤ ਵੱਡਾ ਵਰਤਾਂਤ ਆ। ਮੈਂ ਵੀ ਨਹੀਂ ਸੀ ਕਦੇ ਸੋਚਿਆ, ਮੈਨੂੰ ਤਾਂ ਇਹ ਨਹੀਂ ਸੀ ਪਤਾ ਹੁੰਦਾ ਵੀ ਕਾਲਜ ਦਾਖਲ ਕਿਵੇਂ ਹੋਈਦਾ। ਠੀਕ, ਮੇਰਾ ਪਿੰਡ ਬੜਾ ਇੰਟੀਰੀਅਰ ਸੀ, ਕੋਈ ਪੜ੍ਹਦਾ ਹੀ ਨਹੀਂ ਸੀ। ਮੈਂ ਦੂਜਾ ਬੰਦਾ ਸੀ ਆਪਣੇ ਪਿੰਡ ਚੋਂ ਜਿਹਨੇ ਐਮ ਏ ਕੀਤੀ ਸੀ। ਪੀ ਐਚ ਡੀ ਵਾਲਾ ਪਹਿਲਾਂ ਹੀ ਸੀ, ਮੁੜ ਕੇ ਕਿਸੇ ਨੇ ਕੀਤੀ ਨਹੀਂ। ਠੀਕ, ਤੇ ਇਹ ਜਿਹੜੀਆਂ ਤੁਹਾਡੇ ਕੋਲ ਬਹੁਤ ਵੱਡੀ ਸਹੂਲਤ ਆ ਤੁਹਾਨੂੰ, ਜਿਹੜੀ ਸਭ ਤੋਂ ਵੱਧ ਉਹਨਾਂ ਨੇ ਇੱਕ ਹਿੰਟ ਵੀ ਕੀਤਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਸਾਈਕੋਲੋਜੀ ਦਾ ਸਟੂਡੈਂਟ ਵੀ ਹਾਂ, ਕਿਉਂਕਿ ਜਿਹੜੇ ਮਨੁੱਖ ਦੇ ਮਨ ਦੀ ਬਣਤਰ ਆ ਨਾ, ਇਹ ਚੀਜ਼ਾਂ ਸਾਡੀ ਕਾਢ ਨੇ ਸਾਰੀਆਂ।
ਤੇ ਜਿਵੇਂ ਅਸੀਂ ਰੱਬ ਨੂੰ ਕਹਿੰਦੇ ਆ ਵੀ ਉਹ ਜਿਹੜਾ ਸਾਡਾ ਵੀ ਦਿਮਾਗ ਆ ਜਾਂ ਸਾਡੀ ਚੇਤਨਾ, ਉਹਨੂੰ ਅਸੀਂ ਉਹਦੀ ਅੰਸ਼ ਵੀ ਮੰਨਦੇ ਆ। ਜਿਹੜਾ ਕ੍ਰੀਏਟਰ ਆ, ਜਿਹੜਾ ਕਿਸੇ ਚੀਜ਼ ਦੀ ਉਤਪਤੀ ਕਰਦਾ, ਤੇ ਉਹਦੀ ਉਤਪਤੀ ਉਹ ਤੋਂ ਉੱਪਰ ਨਹੀਂ ਬਹੁਤਾ ਜਾ ਸਕਦੀ। ਤੇ ਇੱਕ ਗੱਲ ਮੈਂ ਆਪਣੀ ਰਿਸਰਚ ਦੌਰਾਨ ਜਦੋਂ ਵਿਦਿਆਰਥੀ ਸੀ ਹੋਰ ਮਹਿਸੂਸ ਕੀਤੀ ਸੀ, ਉਹਨਾਂ ਨੇ ਤੁਹਾਨੂੰ ਬੜੇ ਵਧੀਆ ਢੰਗ ਨਾਲ ਕਹੀ ਆ ਕਿ ਦੁਨੀਆ ਦੇ ਵਿੱਚ ਨਾ ਮੁਲਕ ਵੱਡਾ, ਨਾ ਕਿਸੇ ਮੁਲਕ ਦਾ ਕਲਚਰ ਵੱਡਾ, ਨਾ ਕੋਈ ਧਰਮ ਵੱਡਾ, ਨਾ ਕੋਈ ਹੋਰ ਵੱਡਾ, ਵੱਡਾ ਮਨੁੱਖ ਹੁੰਦਾ। ਠੀਕ, ਇਹ ਮੈਨੂੰ ਸਮਝ ਲੱਗੀ ਸੀ। ਇੱਕ ਸਾਡੇ ਨਾਵਲਕਾਰ ਨੇ ਪੁਰਾਣੇ ਸੁਰਜੀਤ ਸਿੰਘ ਸੇਠੀ, ਉਹਨਾਂ ਦਾ ਇੱਕ ਨਾਵਲ ਆ ਕੱਲ੍ਹ ਵੀ ਸੂਰਜ ਨਹੀਂ ਚੜ੍ਹੇਗਾ। ਜਲਿਆਂ ਵਾਲੇ ਬਾਗ ਤੇ ਆਓ, ਜਨਰਲ ਡਾਇਰ ਤੇ ਆ। ਜਨਰਲ ਡਾਇਰ ਨੂੰ ਅਸੀਂ ਇਤਿਹਾਸ 'ਚ ਹੋਰ ਤਰ੍ਹਾਂ ਲੈਂਦੇ ਹਾਂ ਵੀ ਉਹ ਗੋਰਾ ਸੀ ਜੀ, ਅੰਗਰੇਜ਼ ਸੀ, ਉਹਨੇ ਸਾਡੇ ਸਿੱਖਾਂ ਤੇ ਅੱਤਿਆਚਾਰ ਕਰਤਾ, ਆਹ ਕਰਤਾ, ਵਾਹ ਕਰਤਾ। ਉਹਨੇ ਜਿਸ ਢੰਗ ਨਾਲ ਉਹਦੇ 'ਚ ਡਾਇਰ ਨੂੰ ਸਿਰਜਿਆ ਨਾ, ਜਾਂ ਜਿਵੇਂ ਮੈਂ ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਤੇ ਡਾਇਰ ਇਨਫੀਰੀਅਰਿਟੀ ਕੰਪਲੈਕਸ ਦਾ ਸ਼ਿਕਾਰ ਅੰਗਰੇਜ਼ਾਂ ਤੋਂ, ਕਿਉਂਕਿ ਉਹ ਆਇਰਿਸ਼ ਆ, ਤੇ ਹਿੰਦੁਸਤਾਨੀਆਂ ਤੋਂ ਸੁਪੀਰੀਅਰਿਟੀ ਦਾ ਸ਼ਿਕਾਰ ਆ, ਕਿਉਂਕਿ ਉਹਨੂੰ ਲੱਗਦਾ ਵੀ ਇਹ ਮੇਰੇ ਤੋਂ ਥੱਲੇ ਨੇ। ਹੁਣ ਉਹ ਦੋਨਾਂ ਦੁਬਿਧਾਵਾਂ ਵਿੱਚ ਫਸਿਆ ਹੋਇਆ, ਉਹ ਇਹੋ ਜਿਹੀ ਸਿਚੁਏਸ਼ਨ ਪੈਦਾ ਕਰਦਾ ਕਿ ਉਹ ਜਲਿਆਂ ਵਾਲੇ ਬਾਗ ਦਾ ਸਾਕਾ ਵਰਤਾ ਦਿੰਦਾ। ਤੇ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਉਹ ਤੋਂ ਸਾਲ ਕੁ ਬਾਅਦ ਕਿਸੇ ਬੰਦੇ ਨੇ ਉਹਦੇ ਜੀਵਨ ਦੇ ਉੱਪਰ ਇੱਕ ਖੋਜ ਕੀਤੀ ਤੇ ਉਹਦੇ 'ਚ ਲਿਖਿਆ ਵੀ ਜਿਹੜੀਆਂ ਡਾਇਰ ਦੀਆਂ ਅਬਨੋਰਮਲਿਟੀ ਸੀ, ਤੇ ਮੇਰੇ ਗਾਈਡ ਨੇ ਡਾਕਟਰ ਸੁਰਿੰਦਰ ਦਵੇਸ਼ਵਰ, ਉਹਨਾਂ ਨੇ ਮੈਨੂੰ ਭੇਜਿਆ, ਐਕਸਪ੍ਰੈਸ ਛਪਿਆ, ਕਹਿੰਦੇ ਆ ਦੇਖ ਜਿਹੜਾ ਤੂੰ ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਸੀ, ਇਹਦੀ ਬਾਇਓਗ੍ਰਾਫੀ 'ਚ ਵੀ ਇਸ ਤਰ੍ਹਾਂ ਲਿਖਿਆ। ਤੇ ਇਸ ਕਰਕੇ ਸਾਨੂੰ ਸਾਰਿਆਂ ਦੇ ਸਾਹਮਣੇ ਐਗਜ਼ਾਮਪਲ ਨੇ ਉਸਾਮਾ ਬਿਨ ਲਾਦੇਨ, ਚਾਹੇ ਨੈਗੇਟਿਵ ਪੋਜ਼ਿਟਿਵ ਦੀ ਨਹੀਂ ਮੈਂ ਗੱਲ ਕਰਦਾ, ਵੀ ਇੱਕੋ ਹੀ ਮੁ- ਬੰਦਾ ਜਿਹੜਾ ਹੈ ਉਹ ਸਾਰੀ ਦੁਨੀਆ ਹਿਲਾ ਕੇ ਰੱਖ ਦਿੰਦਾ। ਸਾਡੇ ਸਾਹਮਣੇ ਜਿਵੇਂ ਐਵੇਂ ਹੀ ਬਹੁਤ ਖੂਬਸੂਰਤ ਲੋਕਾਂ ਦੀਆਂ ਖੋਜਾਂ ਆਈਆਂ ਨੇ, ਉਹਨਾਂ ਨੇ ਸਾਡੇ ਜੀਵਨ ਨੂੰ ਬਦਲਤਾ। ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਬਹੁਤ ਸਾਰੀਆਂ ਭ੍ਰਾਂਤੀਆਂ ਪੈਦਾ ਹੁੰਦੀਆਂ, ਜਿਸ ਤਰ੍ਹਾਂ ਉਹਨਾਂ ਨੇ, ਮੈਂ ਵੀ ਉਹਨਾਂ ਦਾ ਲੈਕਚਰ ਸੁਣਿਆ ਗਰੇਵਾਲ ਸਾਹਿਬ ਦਾ, ਵੀ ਅਸੀਂ ਕਈ ਵਾਰੀ ਇੰਨੇ ਜ਼ਿਆਦਾ ਪੰਜਾਬੀ ਅਸੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਬਹਾਦਰ ਹਾਂ, ਫਲਾਨਾ ਧਿਮਕਾ, ਨਹੀਂ ਅਸੀਂ ਕਿਉਂਕਿ ਬਾਹਰ ਨਹੀਂ ਨਿਕਲਦੇ ਪੰਜਾਬ ਤੋਂ। ਜੇ ਅਸੀਂ ਬਾਹਰ ਜਾਈਏ ਤਾਂ ਸਾਨੂੰ ਪਤਾ ਲੱਗਦਾ ਲੋਕਾਂ ਨੂੰ ਮਿਲੀਏ ਵੀ ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਅਸੀਂ ਤਾਂ ਐਵੇਂ ਬਹਾਦਰੀ ਦੀਆਂ ਢੀਂਗਾਂ ਮਾਰੀ ਜਾਂਦੇ ਹਾਂ, ਅਸੀਂ ਸਿਰਫ ਲਲਕਾਰੇ ਮਾਰ ਸਕਦੇ ਹਾਂ। ਤੁਸੀਂ ਨਵੇਂ ਵਿਦਿਆਰਥੀ ਹੋ, ਤੁਹਾਡਾ ਜ਼ਮਾਨਾ, ਤੇ ਤੁਸੀਂ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਸਮੱਸਿਆ, ਕਿਉਂਕਿ ਇਹ ਤਾਂ ਜਿਹੜਾ ਜਨਮੇਜਾ ਜੌਹਲ ਹੱਸਦਾ ਹੁੰਦਾ ਸੀ, ਕਹਿੰਦਾ ਵੀ ਕੰਪਿਊਟਰ ਸਿਆਣਾ ਭਈਆ।
ਉਹ ਗੱਲ ਜਿਹੜੀ ਤੁਸੀਂ ਕਹਿੰਦੇ ਵੀ ਇਹਨੂੰ ਜਿੰਨਾ ਕੁਝ ਅਸੀਂ ਦਵਾਂਗੇ, ਉਹਦੇ ਚੋਂ ਕੱਢ ਕੇ ਦਊਗਾ ਨਾ। ਤੁਹਾਡਾ ਬ੍ਰੇਨ ਤਾਂ ਬੜਾ ਯੂਨੀਕ ਹੈ, ਨਾਲੇ ਸਟੱਡੀ ਹਾਲੇ ਤੱਕ ਵੀ, ਹਾਲੇ ਤੱਕ ਤਾਂ ਕਿਸੇ ਵੱਡੇ ਤੋਂ ਵੱਡੇ ਸਾਇੰਸਦਾਨ ਤੋਂ ਵੀ ਪੰਜ ਸੱਤ ਪਰਸੈਂਟ ਤੋਂ ਵੱਧ ਆਪਣਾ ਬ੍ਰੇਨ ਵਰਤ ਹੀ ਨਹੀਂ ਹੋਇਆ, ਤੇ ਤੁਹਾਡੇ ਕੋਲ ਬਹੁਤ ਵੱਡਾ ਬ੍ਰੇਨ ਆ, ਤੁਸੀਂ ਕਾਮਯਾਬ ਹੋ ਸਕਦੇ ਹੋ, ਹੋਵੋ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਡਾਕਟਰ ਸਾਹਿਬ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ, ਉਹਨਾਂ ਨੂੰ ਲੜ ਬੰਨ੍ਹ ਲਓ। ਜੇ ਇੱਕ ਅੱਧੀ ਗੱਲ ਵੀ ਲੜ ਬੰਨ੍ਹੀ ਜਾਵੇ ਨਾ, ਤਾਂ ਤੁਹਾਡਾ ਜੀਵਨ ਬਣ ਜਾਂਦਾ। ਮੈਂ ਇੱਕ ਛੋਟੀ ਜਿਹੀ ਘਟਨਾ ਕਹਿ ਕੇ ਬੰਦ ਕਰੂੰ। ਮੈਂ ਗ੍ਰੈਜੂਏਸ਼ਨ 'ਚ ਪੜ੍ਹਦਾ ਸੀ। ਗ੍ਰੈਜੂਏਸ਼ਨ 'ਚ ਡਾਕਟਰ ਸਾਹਿਬ ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਲੱਗੀ ਹੋਈ ਸੀ, ਆਰਸੀ, ਠੀਕ। ਮੈਂ ਪਿੰਡਾਂ ਦਾ ਬੰਦਾ, ਸਾਈਕਲ ਤੇ ਜਾਣਾ, ਤੇ ਜਦੋਂ ਆਰਸੀ ਪੜ੍ਹੀ, ਮੈਂ ਦੇਖਿਆ ਵੀ ਪ੍ਰਿੰਸੀਪਲ ਤੇਜਾ ਸਿੰਘ ਨੇ ਇੰਨਾ ਔਖਾ ਹੋ ਕੇ ਐਡਾ ਵੱਡਾ ਕੰਮ ਕੀਤਾ, ਮੈਨੂੰ ਤਾਂ ਘਰੋਂ ਰੋਟੀ ਵੀ ਪੱਕੀ ਮਿਲਦੀ ਆ, ਕੱਪੜੇ ਵੀ ਲੈ ਕੇ ਦਿੰਦੇ ਆ, ਸਾਈਕਲ ਵੀ ਲੈ ਕੇ ਦਿੱਤਾ ਆ, ਜੇਬ ਖਰਚ ਵੀ ਦਿੰਦੇ ਆ, ਭਰਾਵਾ ਤੂੰ ਕਿਉਂ ਨਹੀਂ ਪੜ੍ਹ ਸਕਦਾ? ਠੀਕ। ਤੇ ਮੈਨੂੰ ਵੀ ਜਿਸ ਤਰ੍ਹਾਂ ਡਾਕਟਰ ਸਾਹਿਬ ਉਹਨਾਂ ਨੇ ਕਿਹਾ, ਇਸ ਗੱਲ ਦਾ ਮਾਣ ਆ ਕਿ ਜਿੰਨਾ ਕੁ ਸੋਚਿਆ ਸੀ ਉਸ ਤੋਂ ਬਹੁਤ ਜ਼ਿਆਦਾ ਵੱਧ ਮਾਣ ਸਤਿਕਾਰ ਸੁਸਾਇਟੀ 'ਚ ਮਿਲਿਆ, ਤੇ ਆਪਣੇ ਮਨ ਦੀਆਂ ਜਿਹੜੀਆਂ ਗੱਲਾਂ ਸੀ ਉਹਨਾਂ ਨੂੰ ਅਸੀਂ ਅੱਗੇ ਸੁਸਾਇਟੀ ਨੂੰ ਦੇ ਸਕੇ, ਮਟੀਰੀਅਲਾਈਜ਼ ਕਰ ਸਕੇ, ਐਦੋਂ ਵੱਡੀ ਗੱਲ ਕੋਈ ਨਹੀਂ ਹੁੰਦੀ। ਤੇ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਪ੍ਰਿੰਸੀਪਲ ਸ਼ਮਸ਼ਾਦ ਹੋਰਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਕੱਲ੍ਹ ਸ਼ਾਮੀ ਮੈਨੂੰ ਦੱਸਿਆ ਵੀ ਡਾਕਟਰ ਸਾਹਿਬ ਆ ਰਹੇ ਨੇ, ਤੇ ਮੈਨੂੰ ਗੁ- ਬੜੀ ਖੁਸ਼ੀ ਹੋਈ। ਮੇਰੇ ਮਨ 'ਚ ਇੱਕ ਸੱਧਰ ਸੀ ਕਿ ਮੈਂ ਸੁਣਨਾ, ਤੇ ਮੈਨੂੰ ਬਹੁਤ ਸਾਰਾ ਖੁਦ ਵੀ ਉਹਨਾਂ ਕੋਲੋਂ ਸਿੱਖਣ ਨੂੰ ਮਿਲਿਆ, ਤੇ ਕਿਉਂਕਿ ਜਿਹੜੀ ਸਿੱਖਿਆ ਹੈ ਉਹਦਾ ਕਿਸੇ ਉਮਰ ਨਾਲ ਕੋਈ ਸੰਬੰਧ ਨਹੀਂ ਹੁੰਦਾ। ਤੇ ਮੈਂ ਡਾਕਟਰ ਸਾਹਿਬ ਇਸ ਕਾਲਜ ਦੇ ਪਰਿਵਾਰ ਵੱਲੋਂ ਵੀ ਤੁਹਾਨੂੰ ਨਤਮਸਤਕ ਹਾਂ ਤੇ ਤੁਹਾਡਾ ਧੰਨਵਾਦੀ ਹਾਂ, ਤੇ ਆਸ ਕਰਦਾ, ਸ਼ੇਰਗਿੱਲ ਸਾਹਿਬ ਪੁੱਛ ਰਹੇ ਸੀ, ਮੈਨੂੰ ਯਾਦ ਆ ਪ੍ਰੋਫੈਸਰ ਸਾਹਿਬ ਜਦੋਂ ਸ਼ਾਇਦ ਉਦੋਂ ਸਟੂਡੈਂਟ ਹੋਣ ਹਨਾ, ਜਦੋਂ ਤੇਜਿੰਦਰ ਹੋਣੀ ਇੱਥੇ ਸੀ, ਤੇ ਮੈਨੂੰ ਹਲੇ ਵੀ ਯਾਦ ਆ ਵੀ ਇਹਨਾਂ ਦੋਨਾਂ ਭਰਾਵਾਂ ਨੇ ਬਸੰਤ ਰਾਗ ਦੇ ਵਿੱਚ ਫਿਰ ਇੱਕ ਸ਼ਬਦ ਗਾਇਆ ਸਾਡੇ ਗੁਰਦੁਆਰਾ ਸਾਹਿਬ 'ਚ, ਜਿਹੜਾ ਐਨੂਅਲ ਡੇ ਆ ਉਹ ਚੱਲ ਰਿਹਾ ਸੀ, ਤੇ ਉੱਥੇ ਇਹਨਾਂ ਨੇ ਬ- ਗਾਇਆ ਤੇ ਬੜਾ ਖੂਬਸੂਰਤ ਗਾਇਆ। ਤੇਜਿੰਦਰ ਜੀ ਹੁਣ ਕਿੱਥੇ ਨੇ? ਤੇਜਿੰਦਰ ਜੀ ਪਟਿਆਲੇ।
ਉਹ ਪਟਿਆਲੇ। ਪੀਐਸਪੀਸੀਐਲ ਤੇ ਉਹਨਾਂ ਨੇ ਐਡਜਸਟ।
ਹਾਂ, ਉਹ ਉਧਰ ਨੂੰ ਚਲੇ ਗਏ ਐਡਮਿਨਿਸਟ੍ਰੇਸ਼ਨ 'ਚ ਨੂੰ, ਤੇ ਉਹਨਾਂ ਦਾ ਵੀ ਮੈਨੂੰ ਹਾਲੇ ਤੱਕ ਚਿਹਰਾ ਵੀ ਯਾਦ ਆ, ਕਿਉਂਕਿ ਸਾਡੇ ਨਾਲ ਉਹਨਾਂ ਦੀ ਮੁਹੱਬਤ ਸੀ ਸੰਗੀਤ ਕਰਕੇ। ਸ਼ਮਸ਼ਾਦ ਤੇ ਮੈਂ ਇਕੱਠੇ ਹੀ ਰਹਿੰਦੇ ਸੀ, ਤੇ ਉਦੋਂ ਕਾਲਜ ਵੀ ਸਾਡਾ ਸ਼ੁਰੂ ਹੋਇਆ ਸੀ। ਤੇ ਅਸੀਂ ਸਾਰੇ ਆਭਾਰੀ ਹਾਂ ਸ਼ੇਰਗਿੱਲ ਸਾਹਿਬ ਦੇ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ, ਮੈਨੂੰ ਵੀ ਯਾਦ ਆ, ਤੁਸੀਂ ਬਹੁਤ ਅ, ਭਾਗਾਂ ਵਾਲੇ ਹੋ ਕਿ ਸ਼ੇਰਗਿੱਲ ਸਾਹਿਬ ਨੇ ਕਾਲਜ ਬਣਾਇਆ, ਡਾਕਟਰ ਜੌਹਲ ਸਾਹਿਬ ਦਾ ਸਾਡੇ ਤੇ ਆਸ਼ੀਰਵਾਦ ਸੀ ਕਿ ਅਸੀਂ ਯੂਨੀਵਰਸਿਟੀ ਕਾਲਜ ਬਣ ਗਏ। ਤੁਸੀਂ ਯੂਨੀਵਰਸਿਟੀ ਕਾਲਜ ਦੇ ਸਟੂਡੈਂਟ ਹੋ, ਹਾਲੇ ਤੱਕ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਯੂਨੀਵਰਸਿਟੀ ਕਾਲਜ ਕੀ ਹੁੰਦਾ। ਇੱਕ ਵਾਰ ਡੀਪੀਆਈ ਤੋਂ ਮੈਨੂੰ ਫੋਨ ਆਈ ਜਾਵੇ, ਮੈਂ ਉਹਨੂੰ ਸਮਝਾਈ ਜਾਵਾਂ ਵੀ ਇਹ ਇੱਕ ਨਵੀਂ ਕੈਟੇਗਰੀ ਹੁੰਦੀ ਆ। ਉਹ ਆਰ ਕੇ ਡਿਪਟੀ ਡਾਇਰੈਕਟਰ ਮੈਨੂੰ ਕਹਿੰਦੇ ਜੀ ਪਹਿਲਾਂ ਮੈਨੂੰ ਸਮਝਾਓ, ਫਿਰ ਮੈਂ ਡਾਇਰੈਕਟਰ ਸਾਹਿਬ ਨੂੰ ਸਮਝਾਉਂਗੀ ਜਾ ਕੇ। ਮਤਲਬ ਤੁਹਾਡੇ ਬਾਰੇ ਹਲੇ ਵੀ ਕਹੀ ਜਾਣਗੇ ਅੱਛਾ ਉੱਦਾਂ ਜਿੱਦਾਂ ਬੰਗੇ ਵਾਲਾ, ਜਿੱਦਾਂ ਨਵੇਂ ਸ਼ਹਿਰ ਵਾਲਾ, ਉਹ ਨਹੀਂ। ਦੂਜੀ ਗੱਲ, ਜਿਹੜਾ ਤੁਹਾਨੂੰ ਇਨਫਰਾਸਟ੍ਰਕਚਰ ਸ਼ੇਰਗਿੱਲ ਸਾਹਿਬ ਨੇ ਆਪਣੇ ਦੋਸਤਾਂ ਨਾਲ ਰਲ ਕੇ ਦਿੱਤਾ ਨਾ, ਇਹ ਬਹੁਤ ਉੱਚ ਪਾਏ ਦਾ। ਕਾਲਜਾਂ ਦੇ ਵਿੱਚ ਤਾਂ ਕਿਤਾਬਾਂ ਨਹੀਂ ਮਿਲਦੀਆਂ ਲਾਇਬ੍ਰੇਰੀ 'ਚ। ਅਸੀਂ ਟੀਚਰ ਵੀ ਲੱਕੀ ਸੀ, ਮੈਂ ਇੱਥੇ ਰਹਿੰਦਿਆਂ ਪੀ ਐਚ ਡੀ ਕੀਤੀ। ਜੇ ਕੋਈ ਹੋਰ ਕਾਲਜ ਹੁੰਦਾ ਸ਼ਾਇਦ ਨਾ ਕਰ ਸਕਦਾ, ਕਿਉਂਕਿ ਡਾਕਟਰ ਜੌਹਲ ਨੇ ਸਾਨੂੰ ਰਿਸਰਚ ਕੈਬਨ ਬਣਾ ਕੇ ਦਿੱਤੇ, ਨਾਲ ਖੁੱਲ੍ਹ ਦਿੱਤੀ ਵੀ ਜਿੰਨੀਆਂ ਕਿਤਾਬਾਂ ਚਾਹੀਦੀਆਂ ਨੇ ਖਰੀਦੋ। ਇੱਥੇ ਰਹਿੰਦਿਆਂ ਟੀਚਰਾਂ ਨੇ ਘੱਟੋ ਘੱਟ ਦਸ ਬਾਰਾਂ ਟੀਚਰਾਂ ਨੇ ਇਨ ਸਰਵਿਸ ਪੀ ਐਚ ਡੀ ਕੀਤੀ ਆ। ਇਹ ਵੀ ਇਸ ਕਾਲਜ ਦੀ ਪ੍ਰਾਪਤੀ ਹੈ। ਤੇ ਹੁਣ ਇਹ ਕਾਲਜ ਪੀ ਐਚ ਡੀਆਂ ਕਰਾ ਰਿਹਾ। ਮੇਰੀ ਵੀ ਹੁਣੇ ਹੁਣੇ ਡਾਕਟਰ ਸਾਹਿਬ ਉਹਨਾਂ ਨੇ ਇੱਕ ਸਟੂਡੈਂਟ ਦਾ ਵਾਈਵਾ ਕਰਵਾਇਆ, ਠੀਕ। ਤੇ ਇਹ ਕਾਲਜ ਦੇ ਜਿਹਨੂੰ ਕਹਿੰਦੇ ਹੁੰਦੇ ਆ ਵੀ ਕੈਪ ਦੇ ਵਿੱਚ ਇੱਕ ਨਵਾਂ ਫੀਦਰ ਵੀ ਆ ਤੇ ਇੱਕ ਨਵਾਂ ਸਾਨੂੰ ਕਾਲਜ ਨੂੰ ਮਾਣ ਮਿਲਿਆ। ਇੱਕ ਦੋ ਸਟੂਡੈਂਟ ਹੋਰ ਵੀ ਡਾਕਟਰ ਚਰਨਜੀਤ ਨਾਲ ਨੇ, ਸ਼ਾਇਦ ਉਹਨਾਂ ਦਾ ਵੀ ਨੇੜੇ ਜਾਂ ਹੋ ਗਿਆ, ਮੇਰੇ ਨੋਟਿਸ 'ਚ ਨਹੀਂ। ਮਤਲਬ ਇਹ ਇੱਕੋ ਇੱਕ ਕਾਲਜ ਆ ਜਿੱਥੇ ਤੁਸੀਂ ਇੱਥੇ ਰਹਿੰਦੇ ਆ ਐਜੂਕੇਸ਼ਨ ਹਾਈਐਸਟ ਲੈਵਲ ਦੀ ਪੀ ਐਚ ਡੀ ਤੱਕ ਦੀ ਲੈ ਸਕਦੇ ਹੋ ਆਪਣੇ ਟੀਚਰਾਂ ਤੋਂ। ਬਹੁਤ ਧੰਨਵਾਦ। ਆਸ ਹੈ ਕਿ ਤੁਸੀਂ ਅੱਜ ਕੁਛ ਨਵਾਂ ਲੈ ਕੇ ਘਰ ਪਹੁੰਚੋਗੇ, ਤੇ ਲੈ ਕੇ ਨਹੀਂ ਪਹੁੰਚਣਾ ਕਿ ਘਰ ਜਾ ਕੇ ਛੱਡ ਦਵੋ, ਉਹਦੇ ਤੇ ਸੋਚਿਓ, ਉੱਪਰ ਜਾਣ ਦੀ ਕੋਸ਼ਿਸ਼ ਕਰੋ। ਇਹ ਸਾਡੀ ਸਾਰਿਆਂ ਦੀ ਦੁਆ ਰਹੀ ਹੈ। ਬਹੁਤ ਧੰਨਵਾਦ।